ਪ੍ਰਾਈਵੇਟ ਯੂਨੀਵਰਸਿਟੀ ਆਰਟਸ।
ਸਰਕਾਰ ਹੈ, ਪੁਲਿਸ ਹੈ, ਉਹ ਚੋਰਾਂ ਤੇ ਠੱਗਾਂ ਦੇ ਨਾਲ ਰਲੀ ਹੋਈ ਹੈ। ਇਹ ਤੋਂ ਲੁਕਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ। ਜਿੰਨੇ ਚੋਰ ਨੇ, ਜਿੰਨੇ ਠੱਗ ਨੇ, ਜਿੰਨੇ ਬੇਈਮਾਨ ਨੇ, ਜਿੰਨੇ ਲਟੇਰੇ ਨੇ, ਇਹ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਇਹਨਾਂ ਦਾ ਪੱਖ ਪੂਰਦਾ ਹੈ। ਇੱਕ ਪਾਸੇ ਜਿਹੜੇ ਲੋਕ ਇਨਸਾਫ ਪਸੰਦ ਨੇ, ਜਿਹੜੇ ਲੋਕ ਲੋਕਾਂ ਦੀ ਲੜਾਈ ਲੜਦੇ ਆ, ਉਹਨਾਂ ਤੇ ਝੂਠੇ ਪਰਚੇ ਪਾਏ ਜਾਂਦੇ ਆ, ਝੂਠੇ ਮੁਕੱਦਮੇ ਦਰਜ ਹੁੰਦੇ ਆ। ਸੋ ਪਿੰਡ ਦਾ ਮੁੰਡਾ, ਗੇਲਿਆਂ ਦਾ ਨਾ ਮੁੰਡਾ, ਗੇ ਹਾਂ ਗੇਲਿਆਂ ਦਾ ਆਕਾਸ਼ਦੀਪ ਆ, ਉਹਨਾਂ ਦੇ ਰਿਸ਼ਤੇਦਾਰ ਨੇ ਉਹਦੇ ਨਾਲ ਠੱਗੀ ਮਾਰੀ ਆ ਤੀਹ ਲੱਖ ਰੁਪਏ ਦੀ ਵਿਦੇਸ਼ ਭੇਜਣ ਦੇ ਨਾਂ ਤੇ।
ਆਕਾਸ਼ਦੀਪ।
ਉਹਤੇ ਪਰਚਾ ਵੀ ਦਰਜ ਹੋ ਗਿਆ ਤੇ ਮੌਕੇ ਦੇ ਜਿਹੜੇ ਐਸਐਚਓ ਹੈ ਜਾਂ ਜਿਹੜਾ ਆਈਓ ਹੈ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਿਹਾ। ਅਸੀਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਸੋ ਬੇਨਤੀ ਹੈ ਕਿ ਜਿਹੜੀ ਇਹ ਲੜਾਈ ਹੈ, ਇਹ ਲੜਾਈ ਲੰਮੀ ਹੈ। ਜੇ ਅਸੀਂ ਸੋਚਾਂਗੇ ਕਿ ਇੱਕ ਦਿਨ ਧਰਨਾ ਲਾ ਲਿਆ ਤਾਂ ਮਸਲਾ ਹੱਲ ਹੋ ਜਾਊਗਾ, ਤਾਂ ਇਹ ਲੜਾਈ ਲੰਮੀ ਹੈ ਤੇ ਲੰਮਕਮੀ ਹੈ। ਸੋ ਇਹਦੇ ਲਈ ਸਾਨੂੰ ਸਬਰ ਦੇ ਨਾਲ ਬੈਠਣਾ ਪਊਗਾ, ਸਬਰ ਦੇ ਨਾਲ ਲੜਾਈ ਨੂੰ ਅੱਗੇ ਲੈ ਕੇ ਜਾਣਾ ਪਊਗਾ। ਆਹ ਸੌ ਮੀਟਰ ਥਾਣੇ ਤੋਂ ਦੂਰ ਦੀ ਗੱਲ ਹੈ। ਸਰਕਾਰ ਗੱਲਾਂ ਕਰਦੀ ਹੈ ਯੁੱਧ ਨਸ਼ਿਆਂ ਵਿਰੁੱਧ, ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਅਸੀਂ ਨਸ਼ਾ ਖਤਮ ਕਰ ਦਾਂਗੇ, ਅਸੀਂ ਜਵਾਨੀ ਨੂੰ ਬਚਾ ਲਾਂਗੇ। ਅਸੀਂ ਦੋ ਮੁੰਡੇ ਇੱਥੇ ਆਹ ਖਤਾਨਾਂ ਦੇ ਵਿੱਚ ਹੁਣੀ ਆਉਂਦੇ ਆਉਂਦੇ ਚਿੱਟੇ ਦੇ ਟੀਕੇ ਦੇ ਨਾਲ ਕੋਲੇ ਉਹਨਾਂ ਦੇ ਕੰਡਾ ਅਸੀਂ ਫੜਿਆ। ਇੱਕ ਪਾਸੇ ਨੌਜਵਾਨ ਨਸ਼ਾ ਮੁਕਤ ਪੰਜਾਬ ਚਾਹੁੰਦੇ ਆ, ਨਸ਼ਾ ਮੁਕਤ ਜਵਾਨੀ ਚਾਹੁੰਦੇ ਆ, ਪਰ ਇਹ ਸਰਕਾਰ, ਇਹ ਪ੍ਰਸ਼ਾਸਨ ਉਹਨਾਂ ਦੇ ਝੂਠੇ ਪਰਚੇ ਪਾ ਰਿਹਾ। ਜਿੱਦਾਂ ਬਲਵਿੰਦਰ ਨੇ ਦੱਸਿਆ, ਛੇ ਮਹੀਨੇ ਪਹਿਲਾਂ ਜਵਾਹਰ ਕੇ ਪਿੰਡ ਦਾ ਨੌਜਵਾਨ ਨਸ਼ੇ ਦੀ ਓਵਰਡੋਜ਼ ਦੇ ਨਾਲ ਉਹਦੀ ਮੌਤ ਹੋ ਗਈ। ਅਸੀਂ ਉਹਦੀ ਡੈੱਡ ਬੋਡੀ ਰੱਖ ਕੇ ਉਹਦੇ ਇਨਸਾਫ ਲਈ, ਉਹਦੇ ਮਾਪਿਓ ਕਿ ਕਿਉਂ ਕਿਉਂ ਨਹੀਂ ਸਰਕਾਰ ਨਸ਼ਾ ਬੰਦ ਕਰ ਸਕਦੀ, ਕਿਉਂ ਨਹੀਂ ਪੁਲਿਸ ਪ੍ਰਸ਼ਾਸਨ ਨਸ਼ਾ ਬੰਦ ਕਰ ਸਕਦਾ, ਫਿਰ ਕਾਹਦੇ ਵਾਸਤੇ ਤਨਖਾਹਾਂ ਲੈਂਦੇ ਆ, ਕਾਹਦੇ ਵਾਸਤੇ ਇਹਨਾਂ ਦੀ ਡਿਊਟੀ ਹੈ, ਕਿਉਂ ਇਹ ਇੰਨੀਆਂ ਮੋਟੀਆਂ ਤਨਖਾਹਾਂ ਲੈਂਦੇ ਆ, ਸਾਡੇ ਟੈਕਸ ਦੇ ਵਿੱਚੋਂ ਇਹਨਾਂ ਨੂੰ ਤਨਖਾਹਾਂ ਜਾਂਦੀਆਂ ਨੇ। ਤਾਂ ਜਦੋਂ ਇਹ ਉਹਨਾਂ ਦਾ ਪੱਖ ਪੂਰਦੇ ਆ, ਉਹਨਾਂ ਦਾ ਸਾਥ ਦਿੰਦੇ ਆ, ਬਜਾਏ ਉਹਨਾਂ ਨੂੰ ਫੜਨ ਦੇ, ਉਹਨਾਂ ਤੇ ਪਰਚੇ ਪਾਉਣ ਦੇ। ਤਾਂ ਅਸੀਂ ਫੜੇ ਆ ਦੋ ਮੁੰਡੇ ਇੱਥੇ ਨਸ਼ਾ ਕਰਦੇ, ਥਾਣਾ ਸਦਰ ਦੇ, ਉਹ ਅੰਦਰ ਆਉਂਦਾ ਏਰੀਆ। ਤਾਂ ਕਿੱਥੇ ਆ ਐਸਐਚਓ? ਅਸੀਂ ਐਸਐਚਓ ਨੂੰ ਪੁੱਛਣੀ ਚਾਹੁੰਦੇ ਹਾਂ। ਅਸੀਂ ਵੀਡੀਓ ਵੀ ਪਾਵਾਂਗੇ ਇਹ ਤੋਂ ਬਾਅਦ, ਆਪਣੇ ਪੇਜ ਤੋਂ ਜਾ ਕੇ ਵੀਡੀਓ ਵੀ ਪਾਵਾਂਗੇ ਕਿ ਕਿੱਥੇ ਆ ਉਹ ਐਸਐਚਓ, ਕਿੱਥੇ ਆ ਪੁਲਿਸ ਪ੍ਰਸ਼ਾਸਨ। ਸੋ ਇਹਨਾਂ ਨੇ ਮੰਨ ਲਿਆ, ਇਹਨਾਂ ਨੇ ਮੰਨ ਲਿਆ ਕਿ ਇਹਨਾਂ ਨੂੰ ਮਰਨ ਦਿਓ, ਇਹਨਾਂ ਨੂੰ ਆਪਦੇ ਹਾਲਾਤਾਂ ਤੇ ਛੱਡ ਦਿਓ। ਸੋ ਮੇਰੀ ਬੇਨਤੀ ਹੈ ਕਿ ਘਬਰਾਉਣ ਦੀ ਲੋੜ ਨਹੀਂ, ਡਟ ਕੇ ਲੜਾਈ ਲੜਨ ਦੀ ਲੋੜ ਹੈ। ਜੇ ਲੜੋਗੇ ਤਾਂ ਹੀ ਜਿੱਤੋਗੇ, ਜੇ ਅਸੀਂ ਘਰੇ ਬੈਠੇ ਰਵਾਂਗੇ ਤਾਂ ਕਿਸੇ ਨੇ ਕੁਝ ਨਹੀਂ ਪੁੱਛਣਾ। ਸੋ ਕੋਈ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈ, ਡਰਦਿਆਂ ਨੂੰ ਡਰਾਉਂਦੇ ਆ, ਠੀਕ ਹੈ। ਤਕੜੇ ਬੰਦੇ ਤੋਂ ਇਹ ਚੱਲਦੇ ਆ। ਜਿਹੜਾ ਬੰਦਾ ਇਹਨਾਂ ਦੇ ਸਾਹਮਣੇ ਜੀ ਜੀ ਕਰਦਾ, ਉਹਦੀ ਆਓ ਭਗਤ ਕਰਦੇ ਆ। ਜਿਹੜਾ ਦੂਜਾ ਇਹਨਾਂ ਦੇ ਸਾਹਮਣੇ ਥੋੜਾ ਬੋਲਦਾ ਤਾਂ ਉਹਨੂੰ ਇਹ ਥੋੜਾ ਉਹਦੇ ਪਰਚੇ ਪਾਉਂਦੇ ਆ, ਪਰਚਿਆਂ ਨਾਲ ਡਰਾਉਂਦੇ ਆ। ਸੋ ਮੈਕ ਦੀ ਕਰਕੇ ਥੋੜੀ ਦਿੱਕਤ ਲੱਗ ਰਹੀ ਹੈ, ਨਹੀਂ ਬੋਲਣਾ ਤਾਂ ਹੋਰ ਵੀ ਜ਼ਿਆਦਾ ਸੀ, ਜ਼ਿਆਦਾ ਬਾਹਰ ਜ਼ਿਆਦਾ ਜ਼ੋਰ ਲੱਗਦਾ। ਸੋ ਮੇਰੀ ਬੇਨਤੀ ਹੈ ਕਿ ਇਹ ਲੜਾਈ ਸਾਨੂੰ ਲੜਨੀ ਪਊਗੀ। ਉਹ ਮੁੰਡੇ ਦੇ ਜਿਹੜਾ ਰਿਸ਼ਤੇਦਾਰ ਹੈ, ਅਸੀਂ ਉਹਦੀ ਇਹਨਾਂ ਨੂੰ ਬੇਨਤੀ ਕਰਦੇ ਆ, ਇਹਨਾਂ ਨੂੰ ਕਹਿੰਦੇ ਆ ਕਿ ਅਸੀਂ ਜਿਹੜਾ ਉਹ ਮੁੰਡੇ ਤੇ ਤੀਹ ਲੱਖ ਰੁਪਏ ਦੀ ਠੱਗੀ ਵੱਜੀ ਹੈ, ਉਹਦੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਪਾਉਣੀ ਚਾਹੀਦੀ ਹੈ। ਬਾਕੀ ਯੁੱਧ ਨਸ਼ਿਆਂ ਵਿਰੁੱਧ ਫੇਲ ਸਰਕਾਰ ਹੈ, ਫੇਲ ਪ੍ਰਸ਼ਾਸਨ ਹੈ।
ਇਹ ਸਿਰਫ ਆਪਣੇ ਤੱਕਰ ਮਤਲਬ ਹੈ ਇਹਨਾਂ ਦਾ, ਦੂਜੇ ਲੋਕ ਮਰਨ ਖਪਣ ਇਹਨਾਂ ਨੂੰ ਕੋਈ ਉਹ ਨਹੀਂ। ਪੰਜਾਬ ਦੀ ਜਵਾਨੀ ਮਰਦੀ ਹੈ, ਏਡਜ਼ ਹੁੰਦਾ ਹੈ, ਲੁੱਟਾਂ ਖੋਹਾਂ ਹੁੰਦੀਆਂ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹ ਉੱਥੋਂ ਵੀ ਕਮਿਸ਼ਨ ਭਾਲਦੇ ਆ। ਸੋ ਮੇਰੀ ਬੇਨਤੀ ਹੈ ਕਿ ਲੜਾਈ ਸਾਨੂੰ ਤਕੜੇ ਹੋ ਕੇ ਲੜਨ ਦੀ ਲੋੜ ਹੈ। ਬਾਕੀ ਦੋ ਨਾਅਰੇ ਲਾਵਾਂਗੇ। ਸਿਆਸੀ ਪੁਲਿਸ ਗੁੰਡਾ ਗੱਠਜੋੜ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਐਸਐਚਓ ਸਦਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਐਸਐਚਓ ਸਦਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਐਸਐਚਓ ਸਦਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਲੋਕ ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਵਾਹਿਗੁਰੂ ਜੀ ਕੀ ਫਤਿਹ। ਬਾਈ, ਆਪਣਾ ਮਸਲਾ ਹੈ ਠੱਗੀ ਠੋਰੀ ਦਾ ਮਸਲਾ, ਤੁਹਾਨੂੰ ਪਤਾ ਹੀ ਹੈ। ਰਿਸ਼ਤੇਦਾਰਾਂ ਨੇ ਪੈਸੇ ਲੁੱਟ ਲਏ, ਰਿਸ਼ਤੇਦਾਰਾਂ ਨੇ ਪੈਸੇ ਆਪਦੇ ਹੀ ਰਿਸ਼ਤੇਦਾਰਾਂ ਤੋਂ ਠੱਗ ਲਏ। ਇਹਦੇ 'ਚ ਕਸੂਰਵਾਰ ਕੌਣ ਹੈ? ਆਪਾਂ ਖੁਦ ਹੈ। ਆਪਾਂ ਕਿਉਂ ਦਿੰਦੇ ਆ ਯਾਰ? ਇੱਥੇ ਕੰਮ ਕਰ ਲਓ, ਬਾਹਰ ਕਿਉਂ ਜਾਂਦੇ ਹੋ? ਕਿਉਂ ਠੱਗਾਂ ਠੋਰਾਂ ਦੇ ਘਰ ਭਰਦੇ ਹੋ? ਉਹਨਾਂ ਦੀਆਂ ਸਾਰਾ ਕਿਤੇ ਸੈਟਿੰਗਾਂ ਹੁੰਦੀਆਂ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਉਹ ਲੈ ਕੇ ਤੀਹ ਲੱਖ ਗਾਵਣ ਕਰ ਜਾਣਗੇ, ਉਹ ਤੋਂ ਬਾਅਦ ਚਾਰ ਸੌ ਵੀਹ ਦਾ ਪਰਚਾ ਪਊ। ਸੋ ਤੁਸੀਂ ਇਕੱਠੇ ਹੋ ਕੇ ਜਿਨ੍ਹਾਂ ਨੇ ਠੱਗੀ ਕਰੀ ਹੈ ਉਹਨਾਂ ਤੋਂ ਲੈ ਕੇ ਪੈਸੇ ਵਾਪਸ ਕਰਾਓ, ਇਹਨਾਂ ਤੇ ਆਸਰਤ ਨਾ ਰਹੋ। ਨਸ਼ੇ ਵਿਰੁੱਧ ਯੁੱਧ, ਇਹ ਕਹਿੰਦੇ ਅਸੀਂ ਨਸ਼ੇ ਵਿਰੁੱਧ ਯੁੱਧ ਕਰਦੇ ਆਂ। ਆ ਦੋ ਮਿੰਟ ਪਹਿਲਾਂ ਅਸੀਂ ਤੁਹਾਡੇ ਧਰਨੇ 'ਚ ਆ ਰਹੇ ਸੀ, ਆ ਵੀਹ ਮੀਟਰ ਦੂਰ ਬਾਗਲ ਆ ਇੱਥੋਂ ਕੰਡਾ ਚਿੱਟਾ ਤੇ ਚਿੱਟਾ ਲਾਉਣ ਵਾਲੇ ਜਵਾਕ ਅਸੀਂ ਫੜੇ ਨੇ ਤੇ ਇਹ ਕਹਿੰਦੇ ਨੇ ਅਸੀਂ ਥਾਣਾ ਮੁਖੀ ਤੇ ਕਾਰਵਾਈ ਕਰਾਂਗੇ। ਮੈਂ ਵੀਡੀਓ ਪਾਉਂਗਾ ਦੋ ਮਿੰਟਾਂ ਬਾਅਦ, ਕਰੋ ਕਾਰਵਾਈ। ਇੱਥੇ ਫੜੇ ਨੇ ਆ ਦੋ ਦੋ ਦਸ ਮੀਟਰ ਦੀ ਦੂਰੀ ਨਹੀਂ, ਕੰਡਾ ਚਿੱਟਾ ਤੇ ਚਿੱਟੇ ਲਾਉਣ ਵਾਲੇ ਬੰਦੇ ਟੀਕੇ। ਹੁਣ ਉਹਨਾਂ ਨੂੰ ਕੀ ਕਹੀਏ, ਉਹ ਤਾਂ ਵੇਚਦੇ ਨੇ, ਫਿਰ ਉਹਨਾਂ ਨਾਲ ਹਫ਼ਤੇ ਬੰਨੇ ਜਾਂਦੇ ਨੇ। ਸਾਡੇ ਮਾਨਸਾ ਪਿੱਛੇ ਇੱਕ ਸੇਠ ਫੜ ਲਿਆ ਦਾਰੂ ਡੇਢ ਦਸ ਬੋਤਲ ਨਾਲ ਕੱਪੜੇ ਦੁਕਾਨ ਵਾਲਾ, ਉਹਦੇ ਕੋਲੋਂ ਦਸ ਹਜ਼ਾਰ ਰੁਪਈਆ ਜਾਮਾ ਤਲਾਸੀ ਨਿਕਲ ਆਈ, ਉਹ ਦਸ ਹਜ਼ਾਰ ਰੁਪਈਆ ਗਿਆ ਉਹਦਾ, ਉਹ ਤੋਂ ਮੈਂ ਹਲਫਨਾਮਾ ਲਊਂਗਾ। ਇੱਕ ਹੋਰ ਕੋਈ ਚਿੱਟੇ ਦਾ ਰੌਲਾ ਸੀ, ਉਹ ਤੋਂ ਲੱਖ ਰੁਪਈਆ ਲਿਆ, ਉਹ ਵੀ ਹਲਫਨਾਮੇ ਲਾਉਂਗਾ ਤੇ ਹੋਰ ਬਾਕੀ ਹਲਫਨਾਮੇ ਲਾਵਾਂਗੇ। ਸਾਡੇ ਦਾ ਤੁਸੀਂ ਪਰਚਾ ਪਾ ਦਿੰਦੇ ਹੋ, ਜਬਰ ਜ਼ੁਲਮ ਕਰਦੇ ਹੋ, ਝੂਠ ਲਿਖਦੇ ਹੋ, ਕਿੱਥੇ ਦੇਣਾ ਦਿਓਗੇ? ਤੁਹਾਡੇ ਜਵਾਕ ਨਹੀਂ, ਬੱਚੇ ਨਹੀਂ, ਜਿੱਦੇ ਉਹ ਲੱਗ ਗਏ ਉਹਦੇ ਝੋਟੇ ਨੂੰ ਯਾਦ ਕਰੋਗੇ ਵੀ ਝੋਟਾ ਸੱਚ ਕਹਿੰਦਾ ਸੀ ਤੇ ਅਸੀਂ ਝੂਠੇ ਸੀ। ਹਜੇ ਕੀ ਅਸੀਂ ਇਮਾਨਦਾਰ ਹੈ? ਕਿਹੜੇ ਪਾਸੋਂ ਇਮਾਨਦਾਰ ਹੈ? ਹਰ ਵਰਗ ਦੁਖੀ ਹੈ, ਮਜ਼ਦੂਰ ਤੋਂ ਲਾ ਆੜਤੀਏ ਤੱਕ ਦੁਖੀ, ਮੁਲਾਜ਼ਮ ਦੁਖੀ। ਵੱਡੀਆਂ ਵੱਡੀਆਂ ਟਾਰਾਂ ਹਰੇਕ ਪਿੰਡ 'ਚ ਚਿੱਟੇ ਨਾਲ ਮੌਤਾਂ ਹੁੰਦੀਆਂ, ਜਿੱਥੇ ਚਿੱਟੇ ਨਾਲ ਮੌਤ ਹੋ ਜਾਏ ਜੇ ਮਾਤੜ ਧਰ ਲਏ ਤਾਂ ਸਾਰੇ ਦੇ ਪਰਚਾ ਪਾ ਦਿੰਦੇ ਨੇ। ਮੇਰੇ ਬਿਰਧ ਬਾਪ ਸੱਤਰ ਸਾਲ ਦੇ ਪਰਚਾ ਪਤਾ ਲੈ ਕੀ ਭਾਲਦੇ ਉਹ ਤੋਂ, ਮੇਰੇ ਤੇ ਪਾ ਦੋ, ਹੋਰ ਪਾ ਦੋ। ਆ ਫੇਰ ਬੈਠੇ ਅੱਜ ਬਾਹਰ ਚ, ਹਜੇ ਹੋਰ ਬੈਠਾਂਗੇ।
ਸੋ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਭਾਈ, ਆਪਾਂ ਇਹਨਾਂ ਦੇ ਜ਼ਬਰ ਵਿਰੁੱਧ ਇਕੱਠ ਕਰਨ ਜਾ ਰਹੇ ਹਾਂ, ਸਾਰੇ ਵੀਰਾਂ ਨੇ ਆਉਣਾ ਹੈ। ਜਿਹੜੇ ਬੰਦੇ ਨੇ ਸੋਥੋਂ ਪੈਸੇ ਲੈਤੇ ਨੇ, ਉਹ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਆ। ਇਹਨਾਂ ਦਾ ਕਾਰਵਾਈ ਕਰਨੀ ਹੈ ਨਹੀਂ ਯਾਰ, ਤੁਹਾਡਾ ਤੀਹ ਲੱਖ ਹੈ, ਅੱਧੋ ਅੱਧ ਹੋ ਜਾਣਾ। ਸੋ ਆਪਾਂ ਉਹਨਾਂ ਤੋਂ ਹੀ ਲਵਾਂਗੇ। ਤੁਸੀਂ ਕਿਹੜਾ ਅੰਦੋਲਨ ਨੂੰ ਜਾਰੀ ਰੱਖੋ, ਮੀਂਹ ਕਣੀ ਨਹੀਂ, ਸਪੀਕਰ ਸਪੂਕਰ ਲਾਓ ਲਿਆ ਕੇ, ਕਿਸੇ ਦੇ ਆਸ ਤੇ ਨਾ ਰਹੋ, ਕੋਈ ਨਹੀਂ ਖੜਦਾ ਹੁੰਦਾ। ਅੱਧੋ ਵੱਧ ਇਹਨਾਂ ਦੇ ਚਮਚੇ ਹੁੰਦੇ ਨੇ, ਟੌਟ ਹੁੰਦੇ ਨੇ, ਜਿਨ੍ਹਾਂ ਇਹਨਾਂ ਤੋਂ ਕੰਮ ਲੈਣਾ ਹੁੰਦਾ ਹੈ ਵੀ ਸਾਡੇ ਬੰਦੇ ਛੱਡ ਦਿਓ ਜੀ, ਸਾਡਾ ਨਸ਼ਾ ਵਿਕਦਾ ਹੈ, ਦਸ ਹਜ਼ਾਰ, ਵੀਹ ਹਜ਼ਾਰ, ਤੀਹ ਹਜ਼ਾਰ ਬਣਾਉਣ ਵਾਲੇ ਹੁੰਦੇ ਨੇ, ਜਾਂ ਪਿੰਡ 'ਚੋਂ ਇਹ ਪਿੰਡ ਦੇ ਬੰਦੇ ਦੀ ਚੁਗਲੀ ਕਰਨ ਵਾਲੇ ਹੁੰਦੇ ਨੇ। ਉਹ ਆਪਣੇ ਨਾਲ ਨਹੀਂ ਖੜਦੇ, ਕਦੇ ਵੀ ਨਹੀਂ ਖੜਨਾ। ਇਹਨਾਂ ਨੇ ਜ਼ੁਲਮ ਕਰਨਾ, ਝੂਠ ਲਿਖਣਾ, ਝੂਠ ਬੋਲਣਾ। ਰੱਬ ਨੂੰ ਯਾਦ ਕਰ ਲਿਆ ਕਰੋ ਸਵੇਰੇ ਉੱਠ ਕੇ, ਸਾਡੀ ਚੁੱਪ ਦਾ ਜਵਾਬ ਸਾਡਾ ਪਰਮੇਸ਼ਰ ਦੇਊਗਾ। ਭੁਗਤੋਗੇ, ਜੇ ਨਾ ਭੁਗਤਿਆ ਤਾਂ ਰੱਬ ਨਹੀਂ ਹੈ। ਝੂਠੇ ਪਰਚੇ ਰੋਜ਼ ਨਿੱਤ ਨਵੇਂ, ਸ਼ਰਮ ਕਰੋ। ਆ ਇੱਥੋਂ ਫੜਿਆ ਚਿੱਟਾ, ਹੁਣ ਫੜਿਆ ਦੋ ਮਿੰਟ ਪਹਿਲਾਂ। ਜਦੋਂ ਅਸੀਂ ਦੋ ਬੰਦੇ ਫੜ ਸਕਦੇ ਆਂ, ਸਾਨੂੰ ਤਾਂ ਲੱਖ ਲੱਖ ਰੁਪਈਆ ਮਿਲਦਾ। ਉਹ ਇੱਕ ਪੁਲਿਸ ਵਾਲੀ ਬੀਬੀ ਫੜੀ ਗਈ, ਉਹਦਾ ਆਵਾ ਗਾਉਣੀ ਕਰਤਾ ਕੰਮ ਵਿੱਚ ਹੀ ਰੋਲ ਤਾਂ ਕਿ ਉਹਦੇ ਨਾਲ ਵੱਡੇ ਅਫਸਰ ਸੀ, ਸਬੰਧ ਸਾਰੇ ਜੱਗੋ ਜ਼ਾਹਰ ਹੋਏ ਨੇ ਉਹਦੇ ਵੱਡੇ ਅਫਸਰਾਂ ਨਾਲ। ਉਹ ਕਹਿੰਦੀ ਆਹ ਲਓ ਗੱਲ ਕਰੋ ਜੀ, ਉਹ ਵੀ ਵਿੱਚ ਹੀ ਰੋਪ ਦੱਬਦਾ ਕੰਮ। ਰੋਜ਼ ਝੂਠੇ ਐਨਕਾਊਂਟਰ ਹੁੰਦੇ ਨੇ ਡੇਲੀ।
ਉਹ ਆਪਣਾ ਮਤਲਬ ਕਿ ਨਸ਼ੇ ਨਾਲ ਕਹਿੰਦੇ ਵੀ ਹੁਣੇ ਮੌਤ ਹੋ ਗਈ ਤੇ ਉੱਥੇ ਧਰਨਾ ਲੱਗ ਗਿਆ ਤੇ ਉੱਥੇ ਵਾਲੀ ਉੱਥੇ ਹੀ ਗਏ। ਜਿਹੜੀ ਸਰਕਾਰ ਕਹਿੰਦੀ ਹੈ ਵੀ ਯੁੱਧ ਨਸ਼ਿਆਂ ਵਿਰੁੱਧ, ਉਹ ਪਤਾ ਨਹੀਂ ਕਿਹਦੇ ਨਾਲ ਯੁੱਧ ਕਰੀ ਜਾਂਦੇ ਨੇ।
ਤੁਹਾਨੂੰ ਪਤਾ ਹੀ ਹੈ, ਤੁਸੀਂ ਇੱਥੇ ਇਕੱਠੇ ਹੋਏ ਅੱਜ ਤੇ ਇਹ ਮੁਕੱਦਮਾ ਨੰਬਰ ਇੱਕ ਸੌ ਤਰੇਹਠ ਜਿਹੜਾ ਦਰਜ ਹੋਇਆ ਹੈਗਾ, ਇਹ 'ਚ ਦੋ ਦੋਸ਼ੀ ਦੋਸ਼ਣਾਂ ਨੇਗੀਆਂ, ਪਟਿਆਲੇ ਦੇ ਰਹਿਣ ਵਾਲੀਆਂ ਨੇਗੀਆਂ। ਠੀਕ ਹੈ, ਇੱਕ ਲੇਡੀਜ਼ ਬਾਹਰ ਹੈਗੀ ਪ੍ਰਭਜੋਤ ਕੌਰ, ਉਹਦਾ ਅਸੀਂ ਐਲ ਓ ਸੀ ਜਾਰੀ ਕਰਵਾ ਕੇ ਜਲਦੀ ਉਹਦਾ ਕਰਵਾ ਦਿੰਦੇ ਹਾਂ, ਤੇ ਦੂਜੀ ਜਿਹੜੀ ਲੇਡੀਜ਼ ਇੱਕ ਅ, ਹੈਗੀ ਹੈ, ਉਹਨੂੰ ਅਸੀਂ ਇਹਨਾਂ ਨਾਲ ਪਰਿਵਾਰ ਦੇ ਨਾਲ ਖੜ੍ਹੇ ਹਾਂ। ਜਿੱਥੇ ਜਾਣ ਦੀ ਲੋੜ ਅਸੀਂ ਜਾ ਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ ਲਾਂਗੇ। ਤੁਹਾਨੂੰ ਸਾਨੂੰ ਥੋੜ੍ਹਾ ਜਿਹਾ ਸਮਾਂ ਦਿੱਤਾ ਜਾਵੇ ਦਸ ਪੰਦਰਾਂ ਦਿਨ ਦਾ, ਕਿਉਂਕਿ ਤਾਂ ਕਿ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਸਕੀਏ। ਠੀਕ ਹੈ ਜੀ, ਧੰਨਵਾਦ। ਨਾ ਨਾ, ਕੋਈ ਗੱਲ ਨਹੀਂ, ਅਸੀਂ ਦੇਖੋ ਪਰਿਵਾਰ ਦੇ ਨਾਲ ਖੜ੍ਹੇ ਹਾਂ। ਸਾਨੂੰ ਜਿੱਥੇ ਜੀ ਜੀ ਜਾਣ ਦੀ ਲੋੜ ਹੈਗੀ ਆ, ਲਿਜਾਣ ਦੀ ਲੋੜ ਆ, ਅਸੀਂ ਜਾਣ ਨੂੰ ਤਿਆਰ ਆ। ਅਸੀਂ ਪਹਿਲਾਂ ਵੀ ਜਾ ਚੁੱਕੇ ਨਾਲ, ਪਰ ਹੁਣ ਵੀ ਨਾਲ ਜਾਣ ਨੂੰ ਤਿਆਰ ਆ। ਠੀਕ ਨਾ, ਕੋਈ ਅਸੀਂ ਕੋਈ ਗੱਲ ਨਹੀਂ, ਪਰਿਵਾਰ ਦੇ ਨਾਲ ਖੜ੍ਹੇ ਹਾਂ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਝੰਡੇ ਇਕੱਠੇ ਕਰਨਾ।